ਫਿਰ ਚਲੇ ਗਿਆ ਬਾਬੂ। ਮੈਂ ਕਿਹਾ ਜੀ ਇੱਥੇ ਗੱਡੀ ਖੜ੍ਹਾ ਤੇ ਠੀਕ ਹੈ।
ਦੋ ਕਰੇਨ ਮੰਗਾਦਾ, ਉਹ ਕਹਿੰਦਾ ਨਹੀਂ, ਇੱਕ। ਫਾਇਰ ਫਾਇਰ ਬ੍ਰਿਗੇਡ ਵਾਲੇ, ਫਾਇਰ ਸੇਫਟੀ ਅਫਸਰ ਨੇ, ਉਹਨਾਂ ਨੂੰ ਆਪਣਾ ਕੰਮ ਕਰਨ ਦਿਓ। ਜਿਹੜੇ ਕੋਠੇ ਤੇ ਹੈਗੇ ਆ, ਪਿੱਛੇ ਹੋ ਜਾਓ, ਘਰ ਖਾਲੀ ਹੋ ਜਾਓ।
ਜੀ, ਸਾਨੂੰ ਤਕਰੀਬਨ ਇੱਕ ਡੇਢ ਘੰਟਾ ਪਹਿਲਾਂ ਇਨਫੋਰਮੇਸ਼ਨ ਆਈ ਸੀ ਕੰਟਰੋਲ ਤੋਂ ਕਿ ਇੱਥੇ ਕੋਈ ਅ, ਜਿਹੜਾ ਆਇਲ ਟੈਂਕਰ ਹੈਗਾ ਆ, ਜਿਹੜਾ ਪੈਟਰੋਲ ਨਾਲ ਭਰਿਆ ਸੀਗਾ, ਦਾਣਾ ਮੰਡੀ ਦੇ ਇਲਾਕੇ ਵਿੱਚ ਕਪੂਰਥਲੇ ਵਿੱਚ ਪਲਟ ਗਿਆ ਹੈਗਾ। ਤੇ ਮੌਕੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਮੈਂ ਅਤੇ ਮੇਰੀ ਟੀਮ ਜਿਹੜੀ ਹੈਗੀ ਇੱਥੇ ਪਹੁੰਚੀ ਤੇ ਜਿੰਨਾ ਏਰੀਆ ਸੀਗਾ, ਸਭ ਤੋਂ ਪਹਿਲਾਂ ਉਹਨੂੰ ਸਿਕਿਉਰ ਕੀਤਾ ਗਿਆ। ਜਿਹੜੇ ਆਲੇ ਦੁਆਲੇ ਰਿਹਾਇਸ਼ੀ ਘਰ ਸੀਗੇ, ਉੱਥੋਂ ਆਪਾਂ ਉਹਨਾਂ ਨੂੰ ਇਵੈਕੂਏਟ ਕੀਤਾ ਤੇ ਨਾਲ ਹੀ ਜਿਹੜੀ ਹੈਗੀ ਫਾਇਰ ਬ੍ਰਿਗੇਡ ਨੂੰ ਇਨਫੋਰਮ ਕਰਕੇ ਤੇ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਤਾਲਮੇਲ ਕਰਕੇ ਤੇ ਐਂਬੂਲੈਂਸ ਦਾ ਪ੍ਰਬੰਧ ਵੀ ਕੀਤਾ ਗਿਆ ਤੇ ਆਪਰੇਸ਼ਨ ਇਹ ਚੱਲਦਾ ਪਿਆ ਹੈਗਾ। Everything is under control.
Sir, ਇਹ ਕਿੰਨੇ ਕੁ ਵਜੇ ਹੋਇਆ ਇਹ? ਇਹ ਹੋਇਆ ਕਿਸ ਤਰ੍ਹਾਂ ਫਿਰ?
ਜੀ। ਜੀ, ਇਹ ਸਾਨੂੰ ਪਤਾ ਲੱਗਿਆ ਸੀ, ਜਿਹੜੇ ਆਈ ਵਿਟਨੈਸ ਇੱਥੇ ਸੀਗੇ, ਉਹ ਕਹਿ ਰਹੇ ਸੀਗੇ ਕਿ ਪੈਟਰੋਲ ਪੰਪ ਜਿਹੜਾ ਆਪਣਾ ਅ, ਟੈਂਕਰ ਸੀਗਾ, ਉਹ ਬੜੀ ਹੀ ਫਾਸਟ ਰਫ਼ਤਾਰ ਨਾਲ ਆ ਰਿਹਾ ਸੀਗਾ ਤੇ ਜਦੋਂ ਉਹਨੇ ਇੱਥੋਂ ਮੋੜਨ ਦੀ ਕੋਸ਼ਿਸ਼ ਕੀਤੀ ਤੇ ਉਹ ਤੋਂ ਇੰਬੈਲੈਂਸ ਹੋਇਆ ਤੇ ਉਹ ਉੱਥੇ ਪਲਟ ਗਿਆ।
ਤੁਸੀਂ ਦੇਖ ਰਹੇ ਹੋ Star News Punjabi.